ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਮੈਂ ਸਮਝਦਾ ਕਿ ਲੋਕਤੰਤਰ ਦੇ ਇਸ ਦੇਸ਼ ਦੇ ਵਿੱਚ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਔਰ ਨਾ ਕੇਵਲ ਲੋਕਤੰਤਰ ਦੀਆਂ, ਮੈਂ ਸਮਝਦਾ ਕਿ ਜਿਹੜਾ ਸਾਡਾ ਨਿਆਂਪਾਲਿਕਾ ਸੀਗੀ ਉਹਦੀਆਂ ਵੀ ਧੱਜੀਆਂ ਉਡਾ ਦਿੱਤੀਆਂ ਗਈਆਂ। ਔਰ ਜਿਸ ਪ੍ਰਕਾਰ ਸੁਖਪਾਲ ਸਿੰਘ ਖਹਿਰਾ ਤੇ ਤਿੰਨ ਮਹੀਨਿਆਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਔਰ ਅੰਦਰ ਬੈਠਿਆਂ ਤੇ ਹੀ ਮੁਕੱਦਮਾ ਦਰਜ ਕੀਤਾ ਗਿਆ, ਜਿਹੜੀਆਂ ਧਾਰਾਵਾਂ ਲਾ ਕੇ ਉਹਨਾਂ ਨੇ ਇਹ ਮੋਹਰ ਲਾਤੀ ਹੈ ਕਿ ਕਿਸ ਪ੍ਰਕਾਰ ਬਦਲਾਖੋਰੀ ਦੀ ਭਾਵਨਾ ਦੇ ਨਾਲ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਇਹ ਕੰਮ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਇਹ ਬਹੁਤ ਮਾੜੇ ਰੀਤੀ ਰਿਵਾਜ ਹੈ। ਕਿਸੇ ਨੇ ਲਿਖਿਆ ਹੈ ਕਿ ਵਿਕਾਸ ਕਾਲੇ ਵਿਪਰੀਤ ਬੁੱਧੀ, ਜਦੋਂ ਫਿਰ ਬੁੱਧੀ ਵਿਪਰੀਤ ਹੋ ਜਾਂਦੀ ਹੈ ਉਦੋਂ ਫਿਰ ਵਿਨਾਸ਼ ਹੁੰਦਾ ਹੈ। ਸੋ ਮੈਂ ਸਮਝਦਾ ਕਿ ਕਈ ਵਾਰੀ ਤੁਹਾਡੇ ਮਤਭੇਦ ਹੁੰਦੇ ਕਿਸੇ ਵਿਅਕਤੀ ਦੇ ਨਾਲ, ਮੇਰੇ ਵੀ ਖਹਿਰਾ ਸਾਹਿਬ ਨਾਲ ਬਹੁਤ ਵਾਰੀ ਬਹੁਤ ਗੱਲਾਂ ਤੇ ਮਤਭੇਦ ਰਹਿੰਦੇ ਹੈ, ਅਸੀਂ ਆਹਮਣੇ ਸਾਹਮਣੇ ਚੁਣਾਵ ਵੀ ਲੜੇ ਹਾਂ, ਲੇਕਿਨ ਇਹ ਨਹੀਂ ਹੈ ਵੀ ਬਦਲਾਖੋਰੀ ਦੀ ਭਾਵਨਾ ਨਾਲ ਅਸੀਂ ਇੱਕ ਦੂਜੇ ਨੂੰ ਮਾਰਨ ਹੀ ਲੱਗ ਜਾਈਏ, ਕਿਉਂਕਿ ਕਿਸੇ ਨੂੰ ਵੀ ਸਜ਼ਾ ਦੇਣਾ ਉਹ ਕਿਸੇ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਹੈ, ਉਹ ਰੱਬ ਦਾ ਕੰਮ ਹੈ। ਬਥੇਰੇ ਲੋਕ ਮੇਰੇ ਖਿਲਾਫ ਬੋਲਦੇ ਹੈ, ਮੇਰੇ ਬਾਰੇ ਬੋਲਦੇ ਹੈ, ਮਾੜਾ ਬੋਲਦੇ ਹੈ, ਔਰ ਪਰਮਾਤਮਾ ਉਹਨਾਂ ਦਾ ਭਲਾ ਕਰੇ। ਤੁਸੀਂ ਦੇਖਿਓ ਆਪਣੇ ਆਪ ਪਰਮਾਤਮਾ ਇਹੋ ਜਿਹੇ ਲੋਕਾਂ ਨੂੰ ਚੁੱਪ ਕਰਾ ਦਿੰਦਾ ਹੈ। ਔਰ ਮੈਂ ਸਮਝਦਾ ਜਿਹੜਾ ਮੁੱਖ ਮੰਤਰੀ ਹੁੰਦਾ ਨਾ ਜੀ, ਉਹ ਇੱਕ ਰਾਜਾ ਹੁੰਦਾ ਹੈ, ਰਾਜਾ, ਤੇ ਉਹਦਾ ਦਿਲ ਵੀ ਰਾਜਿਆਂ ਵਰਗਾ ਹੋਣਾ ਚਾਹੀਦਾ ਹੈ। ਉਸ ਕੁਰਸੀ ਤੇ ਬਹਿ ਕੇ ਮਾਨ ਸਾਹਿਬ ਤੁਹਾਡਾ ਬਹੁਤ ਵੱਡਾ ਦਿਲ ਹੋਣਾ ਚਾਹੀਦਾ ਹੈ। ਜੇ ਕੋਈ ਤੁਹਾਨੂੰ ਕਹਿ ਵੀ ਲਵੇ ਤਾਂ ਤੁਸੀਂ ਐਡਾ ਵੱਡਾ ਦਿਲ ਹੋਣਾ ਚਾਹੀਦਾ ਕਿ ਤੁਸੀਂ ਉਹਨੂੰ ਆਪਦੇ ਦਿਲ 'ਚ ਸਮਾ ਲਓ ਵੀ ਕੋਈ ਗੱਲ ਨਹੀਂ। ਔਰ ਉਹੀ ਲੋਕ ਜ਼ਿਆਦਾ ਸਮੇਂ ਤੱਕ ਕਾਮਯਾਬ ਰਹਿੰਦੇ ਹੈ ਜਿਨ੍ਹਾਂ ਦਾ ਹਿਰਦੇ ਵਿਸ਼ਾਲ ਹੁੰਦਾ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇੱਕ ਦੂਜੇ ਨੂੰ ਨੀਚਾ ਵਿਖਾਉਣ ਦੇ ਨਾਲ ਔਰ ਇਸ ਬਦਲਾਖੋਰੀ ਦੀ ਭਾਵਨਾ ਦੇ ਨਾਲ ਕਿਸੇ ਨੂੰ ਜੇਲ੍ਹਾਂ 'ਚ ਬੰਦ ਕਰਨ ਦੇ ਨਾਲ ਤੁਸੀਂ ਵੱਡਾ ਨਹੀਂ ਹੋਣਾ। ਤੁਸੀਂ ਵੱਡਾ ਉਦੋਂ ਹੋਣਾ ਜਿੱਦੇ ਤੁਸੀਂ ਕਿਹਾ ਕਿ ਛੱਡੋ ਯਾਰ ਕੋਈ ਗੱਲ ਨਹੀਂ। ਇਤਿਹਾਸ ਗਵਾਹ ਇਸ ਗੱਲ ਦਾ, ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦੀ ਬਦਲਾਖੋਰੀ ਕੀਤੀ ਹੈ ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ, ਤੇ ਜਿਨ੍ਹਾਂ ਨੇ ਵਿਸ਼ਾਲ ਦਿਲ ਦੇ ਨਾਲ ਹਰ ਚੀਜ਼ ਨੂੰ ਆਪਦੇ ਦਿਲ 'ਚ ਸਮਾ ਲਿਆ ਹੈ, ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬੇਸ਼ੱਕ ਕੁਰਸੀਆਂ ਰਹਿਣ ਨਾ ਰਹਿਣ, ਉਹ ਹਮੇਸ਼ਾ ਹੀ ਵਸਦੇ ਰਹਿੰਦੇ। ਸੋ ਮੈਂ ਸਮਝਦਾ ਕਿ ਅੱਜ ਜੋ ਖਹਿਰਾ ਸਾਹਿਬ ਦੇ ਨਾਲ ਹੋ ਰਿਹਾ ਜਾਂ ਹੋਇਆ, ਇਹਦੀ ਮੈਂ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਅਸੀਂ ਕਿਹਨੂੰ ਮਾਰਨ ਲੱਗੇ ਹਾਂ? ਪੰਜਾਬ ਪੰਜਾਬ ਨੂੰ ਮਾਰਨ ਲੱਗਿਆ ਹੈ। ਪੰਜਾਬ ਦੀ ਇਸ ਗੱਲ ਨਾਲ ਤਰੱਕੀ ਰੁਕ ਜਾਏਗੀ। ਅਸੀਂ ਇੱਕ ਦੂਜੇ ਨੂੰ ਨੀਵਾਂ ਦਿਖਾ ਰਹੇ ਹਾਂ। ਬਥੇਰੇ ਰੋਜ਼ਾਨਾ ਕਤਲੇਆਮ ਪੰਜਾਬ ਦੇ ਵਿੱਚ ਹੋ ਰਿਹਾ ਹੈ, ਅਸੀਂ ਉਹਨਾਂ ਵੱਲ ਧਿਆਨ ਦਈਏ। ਅਸੀਂ ਇਸ ਕੰਮ ਤੇ ਲੱਗ ਗਏ ਕਿ ਫਲਾਨਾ ਬੰਦਾ ਹੁਣ ਅੱਜ ਉਹਦੀ ਜ਼ਮਾਨਤ ਹੋ ਗਈ ਤੇ ਉਹਨੂੰ ਕਿੱਦਾਂ ਫੜ ਕੇ ਲਿਆ ਕੇ ਦੁਬਾਰੇ ਫੇਰ ਜੇਲ੍ਹ ਦੇ ਵਿੱਚ ਕਿੰਨਾ ਰੱਖਣਾ ਹੈ। ਪ੍ਰਧਾਨ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਐ ਚਟਾਨ ਵਾਂਗ ਖੜੇ ਅਸੀਂ ਸਾਰੀ ਕਾਂਗਰਸ party।
Subscribe to One India channel and never miss an update.